ਆਪਾਂ ਪਹਿਲਾਂ ਵੀ ਇਹ ਜ਼ਿਕਰ ਕਰ ਚੁੱਕੇ ਹਾਂ ਕਿ ਜੋ ਪੰਜਾਬ ਦੇ ਅੰਦਰ ਪੰਜਾਬ ਦੀ ਸਰਕਾਰ ਦੀਆਂ ਨਾਕਾਮੀਆਂ ਤੋਂ ਬਾਅਦ ਇੱਕ ਵਿਸ਼ਾ ਉਠਾਇਆ ਜਾ ਰਿਹਾ ਜਿਹੜਾ ਧਾਰਮਿਕ ਮੁੱਦਾ, ਜਿਹਦੇ ਤਿੰਨ ਸੌ ਅਠਾਈ ਸਰੂਪ ਨਾਲ ਸੰਬੰਧਿਤ ਆ। ਉਸ ਤੋਂ ਬਾਅਦ ਅਕਾਲ ਤਖਤ ਨੂੰ ਚੈਲੰਜ ਆਇਆ, ਹੋਰ ਬੜੇ ਮਸਲੇ ਨੇ। ਪਿਛਲੇ ਦਿਨਾਂ 'ਚ ਅਸੀਂ ਇਹ ਗੱਲ ਕਹੀ ਸੀ ਕਿ ਤਿੰਨ ਸੌ ਅਠਾਈ ਸਰੂਪ ਜਿਹੜੇ ਆ, ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣੀ, ਉਹਦੇ 'ਚ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦਿੱਤੀ ਗਈ। ਅਸੀਂ ਕਿਸੇ ਵੀ ਤਰ੍ਹਾਂ ਦੋਸ਼ੀਆਂ ਨੂੰ ਬਚਾਉਣ ਦੇ ਚੱਕਰ 'ਚ ਨਹੀਂ ਹੈਗੇ, ਪਰ ਅਵ- ਆਵਾਮ ਦੇ ਅੰਦਰ ਇਸ ਤਰ੍ਹਾਂ ਦਾ ਭਰਮ ਪੈਦਾ ਕੀਤਾ ਗਿਆ ਕਿ ਸ਼ਾਇਦ ਸ਼੍ਰੋਮਣੀ ਕਮੇਟੀ ਬਚਾਉਣਾ ਚਾਹੁੰਦੀ ਆ। ਸੋ ਅੱਜ ਇੱਕ ਬੜਾ ਇਤਿਹਾਸਕ ਫੈਸਲਾ ਅਕਾਲ ਤਖਤ ਸਾਹਿਬ ਦੇ ਜ- ਜਿਹੜੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ ਕੀਤਾ, ਉਹਨਾਂ ਨੇ ਜ਼ਿਕਰ ਕੀਤਾ ਕਿ ਇਸ ਮਾਮਲੇ ਦੇ ਵਿੱਚ ਸੰਗਤ ਦੇ ਵਿੱਚ ਜਿਹੜਾ ਭਰਮ ਪਾਇਆ ਜਾ ਰਿਹਾ ਸੀ ਤੇ ਸਾਡੀ ਜਿਹੜੀ ਸੰਸਥਾ, ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਬਦਨਾਮ ਕਰਨ ਦਾ ਇੱਕ ਏਜੰਡਾ ਸੀ ਤੇ ਉਸ ਤੋਂ ਅੱਗੇ ਕਿਸੇ ਨਾ ਕਿਸੇ ਢੰਗ ਨਾਲ ਅਕਾਲੀ ਦਲ ਦੀ ਲੀਡਰਸ਼ਿਪ ਤੇ ਸਵਾਲ ਖੜੇ ਕਰਨ ਦਾ ਮਸਲਾ ਸੀ। ਸੋ ਅੱਜ ਜਿਹੜਾ ਉਹਨਾਂ ਨੇ ਫੈਸਲਾ ਕੀਤਾ, ਉਹਦਾ ਮਤਲਬ ਇਹ ਆ ਕਿ ਕਿਸੇ ਵੀ ਤਰ੍ਹਾਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਅ, ਜਿਹੜੇ ਕੋਈ ਬੇਅਦਬੀ ਦੇ ਅ, ਨੂੰ ਕਹਿ ਲਓ, ਜਿਹੜੇ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਹਿਸਾਬ ਕਿਤਾਬ ਦੀ ਹੇਰਾਫੇਰੀ ਕੀਤੀ ਆ, ਸੰਸਥਾ ਨੂੰ ਬਦਨਾਮ ਕੀਤਾ, ਉਹਨਾਂ ਦੇ ਖਿਲਾਫ ਜੇ ਸਰਕਾਰ ਨੇ ਪਰਚਾ ਕੀਤਾ ਤੇ ਉਸ ਦੇ ਵਿੱਚ ਅਹ, ਕੀ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਹਾਜ਼ਰੀ ਵਿੱਚ ਚੰਡੀਗੜ੍ਹ ਦਫ਼ਤਰ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਆ, ਉਹ ਦੇ ਸਕਦੇ। ਉਹ ਉਹਨਾਂ ਨੇ ਇਹ ਆਦੇਸ਼ ਕੀਤਾ ਵਾ। ਇਹ ਚੰਗੀ ਗੱਲ ਆ। ਮੈਂ ਦੇਖ ਰਿਹਾ ਕਿ ਇਹਦਾ ਵੀ ਵੱਡੇ ਪੱਧਰ ਤੇ ਸਵਾਗਤ ਹੋ ਰਿਹਾ, ਕਿਉਂਕਿ ਸੰਗਤ ਦੇ ਵਿੱਚ ਕਿਸੇ ਤਰ੍ਹਾਂ ਦਾ ਭੁਲੇਖਾ ਨਾ ਜਾਵੇ ਜਿਹੜਾ ਇਹਨਾਂ ਨੇ ਏਜੰਡਾ ਬਣਾਇਆ ਸੀ। ਸੋ ਇਸ ਕਰਕੇ ਦੂਜੀ ਗੱਲ, ਇਹ ਗੱਲ ਬਿਲਕੁਲ ਕਲੀਅਰ ਕਰ ਦਿੱਤੀ ਗਈ ਆ ਕਿ ਕਿਸੇ ਵੀ ਤਰ੍ਹਾਂ ਜਿਹੜਾ ਅਕਾਲ ਤਖਤ ਸਾਹਿਬ ਦਾ ਮੁੱਖ ਮੰਤਰੀ ਨੂੰ ਬੁਲਾਉਣਾ, ਸਪਸ਼ਟੀਕਰਨ ਮੰਗਣਾ, ਉਹਦਾ ਤਿੰਨ ਸੌ ਅਠਾਈ ਸਰੂਪ ਦੇ ਮਾਮਲੇ 'ਚ ਕਿਸੇ ਵੀ ਤਰ੍ਹਾਂ ਦਾ ਸੰਬੰਧ ਨਹੀਂ ਹੈ। ਮੈਂ ਇੱਥੇ ਵੀ ਦੱਸ ਦਿੰਦਾ, ਅੱਗੇ ਵੀ ਅਸੀਂ ਇਹ ਗੱਲ ਕਹੀ ਆ ਕਿ ਅਕਾਲ ਤਖਤ ਸਾਹਿਬ ਕਿਸੇ ਪਾਰਟੀ, ਕਿਸੇ ਧੜਾ, ਕਿਸੇ ਵਿਸ਼ੇਸ਼ ਵਿਅਕਤੀ ਦੇ ਨਾ ਹਮਾਇਤ 'ਚ ਹੈ ਤੇ ਨਾ ਹੀ ਖਿਲਾਫ ਹੈ। ਅਕਾਲ ਤਖਤ ਸਾਹਿਬ ਦੀ ਆਪਣੀ ਇੱਕ ਡਿਊਟੀ ਹੈ ਕਿ ਜੇ ਸਿੱਖ ਮਰਯਾਦਾ, ਸਿੱਖ ਪਰੰਪਰਾਵਾਂ ਨੂੰ ਚੁਣੌਤੀ ਆਏਗੀ ਤਾਂ ਉਸ ਗੱਲ ਦੇ ਲਈ ਸਵਾਲ ਪੁੱਛਿਆ ਜਾਏਗਾ। ਸੋ ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਪ੍ਰਤੀ, ਸਿੱਖ ਮਰਯਾਦਾਵਾਂ ਪ੍ਰਤੀ ਹੋਰ ਬੜੇ ਐਸੇ ਮਾਮਲੇ ਆਏ ਆ ਜਿਨ੍ਹਾਂ ਦੇ ਵਿੱਚ ਪੰਜਾਬ ਦੀ ਸਰਕਾਰ ਜਿਹੜੀ ਆ, ਉਹ ਬੇਹੂਦਾ ਸ਼ਬਦਾਵਲੀ ਨਾਲ ਬੋਲ ਕੇ ਉਹਨਾਂ ਨੇ ਸੰਗਤ ਦੇ ਵਿੱਚ ਇੱਕ ਵੱਡਾ, ਜਿਵੇਂ ਕਹਿੰਦੇ ਨਾ ਵੀ ਅਹ, ਰੋਸ ਪੈਦਾ ਕੀਤਾ। ਉਸ ਗੱਲ ਦਾ ਜਿਹੜਾ ਜਵਾਬ ਮੰਗਿਆ ਜਾ ਰਿਹਾ। ਸੋ ਅੱਜ ਦੀ ਇਹ ਜਿਹੜੀ ਸਾਡੀ ਗੱਲ ਆ ਕਿ ਸਿੰਘ ਸਾਹਿਬ ਨੇ ਜਿਹੜਾ ਫੈਸਲਾ ਕੀਤਾ, ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਕੀਤਾ, ਸ਼੍ਰੋਮਣੀ ਕਮੇਟੀ ਇਹਦੇ ਵਿੱਚ ਕਰੇਗੀ। ਤੇ ਅਸੀਂ ਇਹ ਵੀ ਸਵਾਲ ਕਰਦੇ ਹਾਂ ਕਿ ਅਸੀਂ ਕਿਸੇ ਵੀ ਤਰ੍ਹਾਂ ਉਸ ਤਿੰਨ ਸੌ ਅਠਾਈ ਦੇ ਵਿੱਚ ਸਹਿਯੋਗ ਕਰਾਂਗੇ। ਤੇ ਦੂਜਾ ਜਿਹੜਾ ਜਥੇਦਾਰ ਸਾਹਿਬ ਨੇ ਇਹ ਗੱਲ ਵੀ ਕਹੀ ਆ ਕਿ ਜਿਹੜੇ ਲੋਕ ਭਾਵੇਂ ਕਿ ਉਹ ਬੁੱਧੀਜੀਵੀ, ਅਖੌਤੀ ਬੁੱਧੀਜੀਵੀ ਆ ਜਾਂ ਰਾਜਨੀਤਿਕ ਆ, ਕਿਉਂਕਿ ਜਿਹੜੀ ਸਿੱਟ ਦਾ ਆਧਾਰ ਬਣਾਇਆ ਗਿਆ ਈਸ਼ਰ ਸਿੰਘ ਵਾਲੀ ਸਿੱਟ ਦਾ, ਉਹਦੇ ਵਿੱਚ ਬਕਾਇਦਾ ਇਹ ਦਰਜ ਆ ਕਿ ਜਿਹੜੇ ਵੀ ਲੋਕ ਇਹ ਇਸ ਤੇ ਸਿੱਟ ਦੀ ਨਤੀਜੇ ਤੇ ਸਿਆਸਤ ਕਰਨਗੇ, ਉਹ ਪੰਥ ਦੇ ਦੋਖੀ ਹੋਣਗੇ। ਤੇ ਜਥੇਦਾਰ ਸਾਹਿਬ ਨੇ ਵੀ ਇਹ ਗੱਲ ਕਹੀ ਆ ਕਿ ਜਿੰਨੀ ਦੇਰ ਤੱਕ ਇਹ ਮਾਮਲਾ ਇੱਕੋ ਹੀ ਗੱਲ ਸੀ ਨਾ, ਬਲਦੇਵ ਵਡਾਲਾ ਕਹਿੰਦਾ ਜੀ ਐਫ ਆਈ ਆਰ ਦਰਜ ਕੀਤੀ ਜਾਵੇ, ਸਹਿਯੋਗ ਕੀਤਾ ਜਾਵੇ, ਤੇ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਹੋ ਗਿਆ ਸਹਿਯੋਗ ਕਰੇਗੀ। ਤੇ ਬੇਲੋੜਾ ਜਿਹੜਾ ਵਾ ਸ਼੍ਰੋਮਣੀ ਕਮੇਟੀ ਨੂੰ ਜਾਂ ਅਕਾਲ ਤਖਤ ਨੂੰ ਚੁਣੌਤੀ ਨਾ ਦਿੱਤੀ ਜਾਵੇ। ਸਿੰਘ ਸਾਹਿਬ ਦਾ ਇੱਕ ਬੜਾ ਸਖਤ ਉਦੇਸ਼ ਆ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਆ। ਸੋ ਇਸ ਗੱਲ ਦੇ ਲਈ ਅੱਜ ਸਮੁੱਚੀ ਸੰਗਤ ਦੇ ਵਿੱਚ ਇੱਕ ਸੰਤੁਸ਼ਟੀ ਦਾ ਪ੍ਰਗਟਾਵਾ ਵਾ ਤੇ ਇਹ ਇਹ ਕਿਸੇ ਵੀ ਤਰ੍ਹਾਂ ਇਸ ਮੁੱਦੇ ਨੂੰ ਉਛਾਲਿਆ ਨਾ ਜਾਵੇ, ਕਿਉਂਕਿ ਇਸ ਮੁੱਦੇ ਦੀ ਜਿਹੜੀ ਬਾਕੀ ਰਹੀ ਗੱਲ ਕਿ ਜਿਹੜੇ ਦੋਸ਼ ਲਾਏ ਜਾਂਦੇ ਸੀ, ਪਰ ਸਭ ਤੋਂ ਵੱਡਾ ਜਸਪ੍ਰੀਤ ਸਿੰਘ ਉਹਨਾਂ ਸੋਲਾਂ ਬੰਦਿਆਂ ਦੇ ਵਿੱਚ ਇੱਕ ਹੈ ਜਿਹੜਾ ਇਹਨਾਂ ਦਾ ਜ਼ਿਲ੍ਹੇ ਦਾ ਕਹਿੰਦੇ ਆ ਚੇਅਰਮੈਨ ਹੈ, ਉਹ ਤੋਂ ਕੋਈ ਨਹੀਂ ਪੁੱਛ ਰਹੇ, ਇਹ ਕੋਹਲੀ ਨੂੰ ਪੁੱਛ ਰਹੇ। ਕੋਹਲੀ ਸਾਡਾ ਮਾਮਾ ਲੱਗਦਾ, ਅਸੀਂ ਕੋਹਲੀ ਦਾ ਸਾਡਾ ਕੋਈ ਮਤਲਬ ਨਹੀਂ। ਕੋਹਲੀ ਨੂੰ ਪੁੱਛਣ, ਇੱਕ ਵਾਰੀ ਪੁੱਛਣ, ਦਸ ਵਾਰੀ ਪੁੱਛਣ। ਉਸ ਕੋਹਲੀ ਦੇ ਨਾਮ ਦੇ ਉੱਤੇ ਅਕਾਲੀ ਲੀਡਰਸ਼ਿਪ ਨੂੰ ਬਦਨਾਮ ਕਰਨ ਦਾ ਜਿਹੜਾ ਸ਼ੜਯੰਤਰ ਆ, ਕੋਹਲੀ ਦੇ ਖਿਲਾਫ ਸ਼੍ਰੋਮਣੀ ਕਮੇਟੀ ਪਹਿਲਾਂ ਵੀ ਕੋਰਟ ਵਿੱਚ ਜਾ ਚੁੱਕੀ ਆ, ਉਹਦੇ ਤੋਂ ਜਿਹੜਾ ਪੈਸਾ ਵਸੂਲੀ ਕਰਨ ਦਾ ਕੇਸ ਆ ਉਹ ਪਾਇਆ ਜਾ ਚੁੱਕਿਆ। ਸੋ ਇਹ ਸੰਗਤ ਦੇ ਅੰਦਰ ਜਿਹੜਾ ਭਰਮ ਪਾਇਆ ਸੀ ਉਹ ਗੱਲ ਕਲੀਅਰ ਹੋ ਗਈ ਆ। ਸੋ ਕਿਸੇ ਵੀ ਤਰ੍ਹਾਂ ਦਾ ਸ਼ੰਕਾ ਜਿਹੜਾ ਵਾ ਨਹੀਂ ਰਹਿ ਗਿਆ। ਤੇ ਜਿਹੜੀ ਅੱਜ ਦੀ ਜਿਹੜੀ ਪ੍ਰੈਸ ਵਾਰਤਾ ਵਾ ਉਹਦੀ ਭਾਵਨਾ ਇਹ ਆ ਕਿ ਇਹ ਸਾਰੇ ਛੜਯੰਤਰ ਨੂੰ ਕਿਸੇ ਨਾ ਕਿਸੇ ਢੰਗ ਨਾਲ ਅਕਾਲੀ ਲੀਡਰਸ਼ਿਪ ਨੂੰ ਘੇਰਨ ਦਾ ਮੁੱਦਾ ਵਾ, ਜਿਹੜਾ ਕਿ ਕਿਸੇ ਵੀ ਤਰ੍ਹਾਂ ਪੰਜਾਬ ਦੇ ਲੋਕ, ਕਿਉਂਕਿ ਅੱਜ ਅਕਾਲੀ ਦਲ ਦੇ ਨਾਲ ਗਲਵੱਕੜੀ ਪਾ ਚੁੱਕੇ ਨੇ, ਅਕਾਲੀ ਦਲ ਨੂੰ ਅਪਣਾ ਚੁੱਕੇ ਨੇ। ਅਕਾਲੀ ਦਲ ਉਹਨਾਂ ਦੀ ਇੱਕ ਪਹਿਰੇਦਾਰ ਪਾਰਟੀ ਆ, ਸੁਖਬੀਰ ਸਿੰਘ ਬਾਦਲ ਵੱਡਾ ਪਹਿਰੇਦਾਰ ਆ, ਉਹਨਾਂ ਦੀ ਅਗਵਾਈ ਵਿੱਚ ਅਕਾਲੀ ਦਲ ਲੜਾਈ ਲੜ ਰਿਹਾ ਪੰਜਾਬ ਦੀ, ਲੋਕ ਉਹਨਾਂ ਦੇ ਨਾਲ ਨੇ। ਕਿਸੇ ਵੀ ਤਰ੍ਹਾਂ ਦੀ ਜੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲੋਕ, ਪੰਜਾਬ ਦਾ ਆਵਾਮ ਜਿਹੜਾ ਵਾ ਉਹ ਇਸ ਗੱਲ ਲਈ ਡਟਵਾਂ ਜਵਾਬ ਦੇਗਾ। ਇਹ ਅੱਜ ਦੀ ਸਾਡੀ ਵਿਸ਼ਾ ਸੀ। ਹੋਰ ਕੋਈ ਸਵਾਲ ਹੋਵੇ?